ਸੈਮੀ ਫਾਈਨਲ ਤੋਂ ਬਾਅਦ ਫਿਰ ਉਹ ਹਰ ਗਰੁੱਪ 'ਚ ਦਸ ਦਸ ਬੱਚੇ ਹੌਟ ਸੀਟ 'ਤੇ ਆਉਂਦੇ ਆ ਅਤੇ ਉਹਨਾਂ 'ਚੋਂ ਪੰਜ ਪੰਜ ਬੱਚਿਆਂ ਨੂੰ ਇੱਕ ਲੱਖ ਤੋਂ ਲੈ ਕੇ ਪੰਦਰਾਂ ਹਜ਼ਾਰ ਤੱਕ ਜਿਹੜੇ ਇਨਾਮ ਉਹ ਦਿੱਤੇ ਜਾਂਦੇ ਆ। ਉਹਦੇ ਵਿੱਚ ਗੁਰਬਾਣੀ ਦੀਆਂ ਤੁਕਾਂ ਤੁਸੀਂ ਬੋਲਣੀ ਆ ਅਤੇ ਉਹਨਾਂ ਨੇ ਬੱਚਿਆਂ ਨੇ ਗੁਰਬਾਣੀ ਦੀ ਤੁਕ ਨੂੰ ਅੱਗੇ ਪੂਰਾ ਕਰਨਾ। ਸਿੱਖ ਇਤਿਹਾਸ ਦੀਆਂ ਜਿੰਨਾ ਆਪਣਾ ਪਿਛੋਕੜ ਹੈਗਾ ਉਹਦੇ 'ਤੇ ਕੁਐਸਚਨ ਆਨਸਰ ਹੈ। ਜਨਰਲ ਨੌਲੇਜ ਇਸ ਕਰਕੇ ਅਸੀਂ ਨਾਲ ਸ਼ੁਰੂ ਕੀਤਾ ਹੋਇਆ ਕਿ ਬੱਚਿਆਂ ਨੂੰ ਗਿਆਨ ਹੋਵੇ, ਸਿਵਲ ਸਰਵੈਂਟ ਕਿੱਦਾਂ ਬਣਨਾ, I S ਕਿੱਦਾਂ ਬਣਨਾ, ਉਸ ਪਾਸੇ ਜਾਗਰਤ ਕਰਨਾ। ਅਤੇ ਇਹਦੇ ਨਾਲ ਨਾਲ ਜਦੋਂ ਬੱਚਾ ਧਰਮ ਦੀ ਵਿੱਦਿਆ, ਦੁਨਿਆਵੀ ਵਿੱਦਿਆ ਦੇ ਨਾਲ ਨਾਲ ਧਰਮ ਦੇ ਵਿੱਚ ਪਰਪੱਕ ਹੋ ਰਿਹਾ, ਤਾਂ ਉਹਨੂੰ ਉਸ ਸਿਸਟਮ 'ਚ ਲੈ ਕੇ ਆਉਣਾ। ਜੇ ਸਾਡਾ ਪੋਲੀਟੀਸ਼ਨ ਕੋਈ ਬੱਚਾ ਉੱਦਾਂ ਦਾ ਬਣਦਾ ਤਾਂ ਉਹਨੂੰ ਉਹ ਗਿਆਨ ਹੋਵੇ, ਨੌਲੇਜ ਹੋਵੇ ਕਿ ਮੈਂ ਪੋਲੀਟੀਸ਼ਨ ਬਣ ਰਿਹਾ, ਪੈਸਾ ਕਮਾਉਣ ਵਾਸਤੇ ਨਹੀਂ ਬਣ ਰਿਹਾ, ਮੈਂ ਦੇਸ਼ ਦੀ ਸੇਵਾ ਕਰਨ ਵਾਸਤੇ ਬਣ ਦੇਸ਼ ਦੀ ਸੇਵਾ ਕਰਨ ਵਾਸਤੇ ਬਣ ਰਿਹਾ। ਸੋ ਆਈਡੀਆ ਉਹ ਮੁੱਖ ਰੱਖਿਆ ਹੋਇਆ ਅਤੇ ਬਾਰਾਂ ਹਜ਼ਾਰ ਪਿੰਡਾਂ 'ਚ ਪਹੁੰਚਣਾ ਚਾਹੁੰਦੇ ਹਾਂ ਅਤੇ ਉਹ ਇਨਾਮ ਇੱਕ ਦਿਨ ਚਾਹੁੰਦੇ ਹਾਂ, ਗੁਰੂ ਨੇ ਚਾਹਿਆ ਤੇ ਵੀ ਉਹ ਪਹਿਲਾ ਇਨਾਮ ਜਿਹੜਾ ਇੱਕ ਕਰੋੜ ਰੁਪਈਆ ਹੋਵੇ, ਤਾਂ ਕਿ ਸਾਡਾ ਜਿੰਨਾ ਵੀ ਜਿੱਥੇ ਵੀ ਵਰਲਡ ਵਾਈਡ ਦੇ ਵਿੱਚ ਸਿੱਖ ਜਾਂ ਨੌਨ ਸਿੱਖ ਜਿਹੜਾ ਉਸ ਕੰਪੀਟੀਸ਼ਨ ਭਾਗ ਲੈਣਾ ਚਾਹੁੰਦਾ ਤਾਂ ਉਹਨੂੰ ਜਿਵੇਂ ਕੇ ਬੀ ਸੀ ਦਾ ਪ੍ਰੋਗਰਾਮ ਚੱਲਦਾ ਹੈਗਾ ਬੜੇ ਲੰਬੇ ਸਮੇਂ ਤੋਂ, ਐਗਜ਼ੈਕਟਲੀ ਉਹ ਲੋਕਾਂ ਤੱਕ ਬਣਾ ਕੇ ਪਹੁੰਚਾਉਣਾ।